ਮਾਮਲਾ Ludhiana ਦੇ ਥਾਣਾ ਡਿਵੀਜ਼ਨ ਨੰਬਰ ਛੇ ਅਧੀਨ ਪੈਂਦੇ ਦਾਣਾ ਮੰਡੀ ਦਾ ਹੈ, ਜਿੱਥੇ ਆਪਸੀ ਰੰਜਿਸ਼ ਦੇ ਚੱਲਦਿਆਂ ਦੋ ਧਿਰਾਂ ਆਹਮੋ ਸਾਹਮਣੇ ਹੋ ਗਈਆਂ। ਮਾਮਲਾ ਇੰਨਾ ਵੱਧ ਗਿਆ ਕਿ ਦੋਹਾਂ ਹੀ ਧਿਰਾਂ ਦੇ ਵੱਲੋਂ ਇੱਕ ਦੂਜੇ ਤੇ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ, ਜਿਸ ਤੋਂ ਬਾਅਦ ਜ਼ਖਮੀ ਹਾਲਤ ਦੇ ਵਿੱਚ ਦੋਵੇਂ ਹੀ ਧਿਰਾਂ ਸਿਵਲ ਹਸਪਤਾਲ ਪਹੁੰਚੀਆਂ ਤਾਂ ਉੱਥੇ ਦੋਹਾਂ ਹੀ ਧਿਰਾਂ ਨੇ ਇੱਕ ਦੂਸਰੇ ਉੱਤੇ ਇਲਜ਼ਾਮ ਲਗਾਏ। ਉਧਰ ਪਹਿਲੀ ਧਿਰ ਨੇ ਬੋਲਦੇ ਹੋਏ ਕਿਹਾ ਕਿ ਉਹਨਾਂ ਦੀ ਲੜਕੀ ਨੂੰ ਇੱਕ ਨੌਜਵਾਨ ਵੱਲੋਂ ਨੰਬਰ ਦਿੱਤਾ ਗਿਆ ਸੀ, ਜਿਸ ਦਾ ਉਹਨਾਂ ਵੱਲੋਂ ਵੀ ਵਿਰੋਧ ਕੀਤਾ ਗਿਆ, ਪਰ ਉਹ ਨਾ ਹਟਿਆ, ਜਿਸ ਤੋਂ ਬਾਅਦ ਅੱਜ ਮਾਮਲਾ ਇੰਨਾ ਗਰਮਾ ਗਿਆ ਕਿ ਕੁਝ ਨੌਜਵਾਨਾਂ ਦੇ ਨਾਲ ਲੜਾਈ ਝਗੜਾ ਹੋ ਗਿਆ। ਉਧਰ ਦੂਸਰੀ ਧਿਰ ਦੇ ਵੱਲੋਂ ਵੀ ਗੱਲਬਾਤ ਦੌਰਾਨ ਕਿਹਾ ਗਿਆ ਹੈ ਕਿ ਉਹਨਾਂ ਦੀ ਪੁਰਾਣੀ ਰੰਜਿਸ਼ ਦਾ ਮਾਮਲਾ ਹੈ ਅਤੇ ਜਦੋਂ ਉਹ ਨੌਜਵਾਨ ਦੀ ਸ਼ਿਕਾਇਤ ਉਹਨਾਂ ਦੇ ਘਰ ਕਰਨ ਲਈ ਗਿਆ ਤਾਂ ਉਹਨਾਂ ਦੇ ਲੜਕੇ ਦੇ ਨਾਲ ਹੀ ਉਲਟਾ ਕੁੱਟਮਾਰ ਕੀਤੀ ਗਈ। ਹਾਲਾਂਕਿ ਉਸਨੇ ਕਿਹਾ ਕਿ ਪੰਦਰਾਂ ਤੋਂ ਵੀਹ ਨੌਜਵਾਨ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਹੈ ਅਤੇ ਨੌਜਵਾਨ ਸੀਰੀਅਸ ਹਾਲਤ ਦੇ ਵਿੱਚ ਸਿਵਲ ਹਸਪਤਾਲ ਵਿੱਚ ਜੇਰੇ ਇਲਾਜ ਹੈ। ਹੋਰ ਕੀ ਕਿਹਾ ਹੈ ਉਹਨਾਂ, ਆਓ ਤੁਹਾਨੂੰ ਵੀ ਸੁਣਾ ਦਿੰਦੇ ਹਾਂ।
ਮੇਰਾ ਜੀ ਮਨੋਜ ਚਾਵਰੀਆ।
ਹਾਂਜੀ, ਕੀ ਕਿਹੜੀ ਜਗ੍ਹਾ, ਕੀ ਮਾਮਲਾ ਹੋਇਆ?
ਮਸਲਾ ਕੁਛ ਨਹੀਂ ਜੀ, ਦਾਣਾ ਮੰਡੀ ਵਿੱਚ ਨਾ ਸਾਡੇ ਨਾ ਅੱਜ ਤੋਂ ਅੱਠ ਦਸ ਦਿਨ ਮਹੀਨੇ ਦੀ ਗੱਲ ਆ ਜੀ, ਮੈਂ ਬੰਬੇ ਸੀਗਾ, ਸਾਡੀ ਭਾਂਜੀ ਮੇਰਠ ਤੋਂ ਆਈ ਸੀਗੀ। ਇਹ ਮੁੰਡਾ ਸੂਰਜ ਤੇ ਇੱਕ ਅੰਕਿਤ, ਉਹ ਕੁੜੀ ਸਾਡੀ ਨੇ ਨੰਬਰ ਉਹਨੂੰ ਦਿੱਤਾ ਸੀ, ਫੋਨ ਨੰਬਰ, ਤੇ ਸਾਡੇ ਭਰਾ ਨੂੰ ਕੁੱਟਿਆ ਸੀ ਇਹਨੂੰ, ਸੂਰਜ ਨੂੰ ਤੇ ਅੰਕਿਤ ਨੂੰ। ਇਹਨਾਂ ਦੀ ਨਾ ਰੰਜਿਸ਼ ਚੱਲਦੀ, ਘੁਰਾ ਪੱਟੀ ਚੱਲਦੀ ਸੀਗੀ। ਤੇ ਅੱਜ ਨਾ ਜਿਹੜੀ ਸਾਡੀ ਭਾਂਜੀ ਆ, ਉਹ ਮੇਰੀ ਭੂਆ ਦੀ ਕੁੜੀ ਆ।
ਭਾਈ ਖੜ ਜਾਓ, ਹਾਂ, ਖੜ ਕੇ ਖੜ ਕੇ, ਹਾਂਜੀ ਬੋਲੋ।
ਉਹ ਮੇਰੇ ਨਾ ਭੂਆ ਦੀ ਕੁੜੀ ਹੈ। ਹੁਣ ਜਿਹੜੇ ਮੁੰਡੇ ਮੇਰੇ ਵਿਸ਼ਾਲ ਤੇ ਕੀ ਨਾਮ ਆ ਵਿਸ਼ੂ, ਉਹਨਾਂ ਦੀ ਸਗੀ ਭੂਆ ਦੀ ਕੁੜੀ ਹੈ ਮੇਰੀ ਭੂਆ ਤੇ ਉਹ ਸ- ਫਿਰ ਤੇ ਅੱਜ ਨਾ ਕੋਈ ਮਾੜੀ ਮੋਟੀ ਉਹ ਮੈਚ ਖੇਡਦੀ ਸੀ ਦਾਣਾ ਮੰਡੀ ਵਿੱਚ, ਤੇ ਵੀ ਵਿਸ਼ੂ ਨਾਲ ਵਿਸ਼ੂ ਨਾਲ ਕੋਈ ਗੱਲਬਾਤ ਹੋਈ ਇਹਨਾਂ ਦੀ, ਮੈਨੂੰ ਨਹੀਂ ਪਤਾ ਵੀ ਕੀ ਇਹਨਾਂ ਨੂੰ ਮੈਨੂੰ ਪਤਾ। ਤੇ ਵੀ ਇਹਨਾਂ ਨੇ ਮੁੰਡੇ ਮੁੰਡੇ ਬੁਲਾਏ ਹੋਏ ਸੀਗੇ, ਟੋਕੇ ਟਾਕੇ ਵਧੀਆ ਸੀ ਇਹਨਾਂ ਕੋਲੇ, ਮੁੰਡੇ ਵਧੀਆ ਬੁਲਾਏ ਸੀਗੇ।
ਅੱਛਾ ਜੀ।
ਉੱਥੇ ਮੋਟਰਸਾਈਕਲ ਐਕਟਿਵਾ ਪਿੱਛੇ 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 ਆਹ ਮੁੰਡਾ ਵਿਸ਼ੂ ਆ,
ਜੀ। ਅੱਛਾ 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 ਭਾਜੀ ਇੱਧਰ ਦੱਸੋ ਯਾਰ।
ਆਹ ਮੁੰਡਾ ਵਿਸ਼ੂ ਆ ਜੀ, ਇਹ ਭਤੀਜਾ ਲੱਗਦਾ ਮੇਰਾ, ਮੇਰੀ ਸਗੀ ਭੂਆ ਦਾ ਦੋਤਾ ਵਾ, ਪੋਤਾ ਕਹਿੰਦੇ ਆ। ਤੇ ਸਾਨੂੰ ਪਤਾ ਲੱਗਿਆ ਵੀ ਸੂਰਜ ਨੇ ਉਹ ਹਰਕਤ ਫਿਰ ਕੀਤੀ ਹੈ, ਇਹਨੂੰ ਹਵਾ ਕੀਤੀ ਹੈ, ਕਿਹਾ ਵੀ ਤੂੰ ਐ ਹਰਕਤ ਕੀਤੀ ਜਿਹੜੀ ਮਾੜੀ ਗੱਲ ਆ। ਤੇ ਇੰਨੇ ਮੁੰਡੇ ਨੇ ਬੁਲਾਏ ਸੀਗੇ, ਸਾਰੇ ਭੱਜ ਗਏ, ਕੱਲਾ ਬੱਚਾ ਸੂਰਜ। ਟੋਕਾ ਉਹਨੇ ਮੇਰੇ ਵਿੱਚ ਕਿਹਾ, ਦੇਖੂਗਾ ਤੁਹਾਨੂੰ ਪਤਾ, ਬੱਚਾ ਵੀ ਮੈਂ ਹੀ ਉਹਨੂੰ, ਉਹਦੇ ਉੱਪਰ ਨਾ ਸੀਟੀ ਕੈਮਰੇ ਅੰਦਰ ਵਿੱਚ ਚੈੱਕ ਕਰ ਲਓ, ਉਹਨੂੰ ਮੈਂ ਹੀ ਬਚਾਇਆ, ਉੱਪਰ ਪੈ ਗਿਆ ਉਹਦੇ, ਮੈਂ ਮੇਰੇ ਬੱਚੀਆਂ ਮੇਰੇ ਬੱਚੀਆਂ ਨੇ, ਮੈਂ ਹੀ ਉਹਨੂੰ ਬਚਾਇਆ। ਪਰ ਗੱਲ ਤਾਂ ਸੂਰਜ ਦੀ ਆ ਵੀ ਤੂੰ ਕੰਮ ਧੰਦਾ ਕਰਦਾ ਆਪਦੇ ਘਰੇ ਆ ਜਾ, ਫੁਕਰਾਪੰਤੀ ਕਰਦਾ ਮੁੰਡੇ ਨਾਲ, ਵੱਡੇ ਨਾ ਸਰਿਆਮ ਗਰਾਊਂਡ ਦੇ ਵਿੱਚ ਸੌ ਬੰਦੇ ਬੁਲਾਉਂਦਾ, ਗੁੰਡੇ ਬੁਲਾਉਂਦਾ ਸ਼ਹਿਰ ਦੇ ਕਿ ਵੀ ਮੇਰੀ ਬਣੇ ਦਬਸ। ਜਿਹਦਾ ਵੱਡਾ ਪਰਿਵਾਰ ਹੋਵੇ ਕਿਹੜਾ ਡਰਦਾ ਯਾਰ।
ਜਿਹਦਾ ਵੱਡਾ ਪਰਿਵਾਰ, ਕੋਈ ਡਰਦਾ? ਕੋਈ ਬੰਦਾ ਨਹੀਂ ਡਰਦਾ ਬਈ। ਹੁਣ ਭੈਣ ਤੀ ਕੋਈ ਛੜੂਗਾ ਔਰ ਰਿਸ ਰਹਿੰਦੀ ਹੈ ਵੀਰੇ। ਸੋ
ਲੜਕੀ ਨਾਲ ਛੇੜਛਾੜ ਦਾ ਮਾਮਲਾ?
ਨੰਬਰ ਤੇ ਨੰਬਰ ਤੇ ਨੰਬਰ ਤੇ ਨੰਬਰ, ਫੋਨ ਨੰਬਰ ਦਿੱਤੇ ਸੀਗਾ।
ਭਾਈ, ਪਹਿਲਾਂ ਨੰਬਰ ਦਿੱਤਾ ਸੀ।
ਆ ਸੁਣੋ, ਇਹ ਇਹ ਲੜਾਈ ਲੜਾਈ ਦੀ ਹੈ।
ਮੈਂ ਦੱਸਦਾ ਵਾਂ।
ਇਹ ਲੜਾਈ ਦੀ ਹੈ।
ਉਹ ਪਹਿਲਾਂ ਇਹਨਾਂ ਨੇ ਨੰਬਰ ਦਿੱਤਾ ਸੀ। ਮੇਰੀ ਅਠਾਰਾਂ ਸਾਲ ਹੋਣ ਵਾਲਾ ਮਾਰਚ 'ਚ।
ਲੜਾਈ ਉਹਨਾਂ ਦੀ ਹੈ।
ਮੇਰਾ ਨਾਮ ਵਿਸ਼ੂ ਹੈ ਜੀ। ਤਾਂ ਪਹਿਲਾਂ ਇਹਨਾਂ ਨੇ ਸਭ ਤੋਂ ਪਹਿਲਾਂ ਸਾਡੇ ਨਾ ਭੂਆ ਦੀ ਕੁੜੀ ਆਈ ਹੋਈ ਸੀ, ਵਿਆਹ ਸੀਗਾ ਸਾਡੇ ਘਰੇ, ਮੇਰੀ ਭੈਣ ਦਾ ਵਿਆਹ ਸੀਗਾ।
ਮਾਮਲਾ ਕੀ ਹੋਇਆ, ਕਿਹੜੀ ਜਗ੍ਹਾ?
ਉਦੋਂ ਇੱਕ ਅੰਕਿਤ ਨਾਂ ਦਾ ਮੁੰਡਾ ਸੀਗਾ, ਉਹਨੇ ਮੇਰੀ ਭੈਣ ਨੂੰ ਨੰਬਰ ਦਿੱਤਾ। ਅਸੀਂ ਫੋਨ ਕੀਤਾ ਤਾਂ ਸੂਰਜ ਬੋਲਿਆ, ਕਹਿੰਦਾ ਮੰਡੀ 'ਚ ਖੜਾ, ਆ ਜਾਓ। ਤਾਂ ਇਹਨਾਂ ਨੇ ਸਾਡੇ ਨਾਲ ਹੱਥ ਪਈ। ਉਸ ਦਿਨ ਸਾਡੇ ਪੰਚਾਇਤੀ ਫੈਸਲਾ ਹੋ ਗਿਆ ਸੀ। ਉਸ ਦਿਨ ਪੁਲਿਸ ਦਾ ਇਹਨਾਂ ਨੇ ਪਰਚਾ ਕਰਾਇਆ ਸੀ। ਉਹ ਤੋਂ ਬਾਅਦ ਮੈਂ ਨਾ ਆਰਾਮ ਨਾਲ ਆ ਰਿਹਾ ਸੀ, ਤਾਂ ਕੀ ਹੋਇਆ, ਇਹਨੇ ਮੋਟਰਸਾਈਕਲ ਮਾਰ ਰਿਹਾ ਮੇਰੇ ਵਿੱਚ। ਮੈਂ ਕਿਹਾ ਵੀਰੇ ਦੇਖ ਲਾ। ਇਹਨੇ ਮੈਨੂੰ ਕਹਿੰਦਾ ਕਹਿੰਦਾ ਮੈਂ ਤੇਰੇ ਲੱਤ ਮਾਰੂੰਗਾ, ਮੇਰੇ ਵੱਲ ਨੂੰ ਚਪੇੜਾ ਕਰਨ ਲੱਗਿਆ। ਮੈਂ ਆਪਣੇ ਭਰਾ ਨੂੰ ਕਿਹਾ, ਮੈਂ ਕਿਹਾ ਵੀਰੇ ਇੱਦਾਂ ਇੱਦਾਂ ਕਹਿ ਰਿਹਾ ਵਾ, ਮੈਂ ਕਿਹਾ ਗੱਲ ਕਰ ਲੈ ਸੂਰਜ ਵੀਰੇ। ਕਹਿੰਦਾ ਮੈਂ ਨਹੀਂ ਕਰਦਾ, ਮੇਰੀ ਗੱਲ ਕਰਾਓ। ਇਹੀ ਗੱਲ ਹੋਈ ਹੈ। ਬਾਅਦ ਚ ਇਹ ਮੁੰਡੇ ਮਾਂਡੇ ਇਕੱਠੇ ਕਰਕੇ ਇਹਨਾਂ ਨੇ ਸਾਡੇ ਘਰੇ ਗੇਟ ਗੁੱਟ ਪਾੜੇ ਆ। ਬਾਅਦ ਚ ਅਸੀਂ ਇਹਨਾਂ ਦੇ ਮਾਰਿਆ ਨੇ ਭਾਈ, ਬਸ ਇੰਨੀ ਗੱਲ ਆ।
ਉਹ ਉਹਨਾਂ ਨੇ ਇਲਜ਼ਾਮ ਲਾਏ ਵੀ ਪੰਦਰਾਂ ਵੀਹ ਮੁੰਡੇ ਤੁਹਾਡੇ ਸੀਗੇ ਜੇ?
ਭਾਜੀ ਭਾਜੀ ਉਹਨਾਂ ਦੇ ਮੁੰਡੇ ਸੀਗੇ।
ਅੱਜ ਅੱਜ ਤੁਹਾਡੇ ਵੱਲੋਂ ਮਾਰਕੁੱਟ ਕੀਤੀ ਗਈ?
ਪਹਿਲਾਂ ਉਹਨਾਂ ਨੇ ਮਾਰੇ ਜੀ ਸਾਡੇ। ਆਹ ਦੇਖੋ, ਇੱਕ ਮੁੰਡਾ ਹੋਰ ਹੈਗਾ ਮੇਰੇ ਹੱਥ ਆ ਰਿਹਾ ਜੀ।
ਅੱਜ ਅੱਜ ਤੁਹਾਡੇ ਵੱਲੋਂ ਮਾਰਕੁੱਟ ਕੀਤੀ?
ਪਹਿਲਾਂ ਉਹਨਾਂ ਨੇ ਸਾਡੇ ਮਾਰੇ ਆ ਜੀ।
ਪਹਿਲਾਂ ਉਹਨਾਂ ਨੇ ਕੀਤੀ?
ਮੈਂ ਆਪਣੇ ਘਰੇ ਇਕੱਲਾ ਹੀ ਸੀਗਾ ਜੀ ਤੇ ਮੇਰੇ ਮਾਤਾ ਸੀਗੇ। ਬਾਅਦ ਚ ਜਦੋਂ ਅਸੀਂ ਗਏ, ਉਹਨਾਂ ਨੇ, ਮੈਂ ਕਿਹਾ ਵੀਰੇ ਕੀ ਗੱਲ ਹੋਈ, ਉਹਨਾਂ ਨੇ ਫਿਰ ਸਾਡੇ ਮਾਰੇ। ਫਿਰ ਅਸੀਂ ਉਹਨਾਂ ਤੋਂ ਖੋ ਕੇ ਤਿਆਰ ਉਹਨਾਂ ਦੇ ਮਾਰੇ।
ਇਹ ਥਾਣੇ ਕੰਪਲੇਂਟ ਦੇ
ਕਿਹੜੇ ਹਥਿਆਰ ਸੀਗੇ?
ਥਾਣੇ ਦਿੱਤੀ ਨਹੀਂ ਜੀ ਹਲੇ।
ਹਥਿਆਰ ਕਿਹੜੇ ਸੀ? ਹਥਿਆਰ, ਇੱਕ ਮਿੰਟ ਯਾਰ, ਹਥਿਆਰ?
ਟੋਕੇ ਸੀਗੇ ਜੀ, ਲੰਬੇ ਲੰਬੇ ਤਲਵਾਰਾਂ ਸੀਗੀਆਂ।
ਠੀਕ ਹੈ, ਕੀ ਨਾਮ ਹੈ ਆਪਣਾ?
ਮੇਰਾ ਨਾਮ ਵਿਸ਼ੂ ਹੈ ਜੀ।
ਇੱਕ ਐਕਟਿਵਾ ਖੜੀ ਹੈ, ਮੋਟਰਸਾਈਕਲ ਖੜਾ ਉੱਥੇ ਥਾਣੇ 'ਚ ਖੜਾ।
ਓਕੇ ਜੀ।
ਬਿਨਾਂ ਨੰਬਰ ਤੇ ਖੜੇ ਹੈ।
ਹਾਂਜੀ ਵੀਰੇ, ਕੀ ਨਾਮ ਹੈ?
ਭਾਈ, ਮੇਰਾ ਨਾਮ ਅੰਕਿਤ ਹੈਗਾ ਵਾ ਤੇ ਮੈਂ ਮਸਲਾ ਇਹ ਸੀਗਾ ਜੀ, ਇੱਕ ਮੁੰਡਾ ਸੀਗਾ ਇਹਨਾਂ ਇਹਨਾਂ ਦੇ ਮਤਲਬ ਸਾਡੇ ਮਹੱਲੇ ਦਾ ਹੀ, ਉਹ ਕਿਤੇ ਲੰਘ ਰਿਹਾ ਹੋਣਾ, ਮੇਰਾ ਬ੍ਰਦਰ ਮੋਟਰਸਾਈਕਲ ਤੇ ਆ ਰਿਹਾ ਸੀਗਾ।
ਮਸਲਾ ਹੋਇਆ? ਕਿਹੜੀ ਜਗ੍ਹਾ?
ਦਾਣਾ ਮੰਡੀ ਟੋੜਾ ਪੈਲਸ। ਸੂਰਜ ਜਿਹੜਾ ਅੰਦਰ ਹੈਗਾ ਜੀ, ਉਹ ਸੀਰੀਅਸ ਹੈਗਾ। ਇਹਨਾਂ ਨੇ ਕੀ ਕੀਤਾ, ਪਹਿਲਾਂ ਬਹਿਸ ਬੂਸ ਕੀਤੀ, ਇਹ ਗਾਲਾਂ ਗੁਲਾ ਕੱਢਣ ਲੱਗੇ ਜੀ। ਉਹ ਮੁੰਡਾ ਛੋਟਾ, ਉਹਨੇ ਇਹ ਮੇਰੇ ਬ੍ਰਦਰ ਨੇ ਕਿਹਾ ਕਿ ਚੱਲ ਮੈਂ ਤੇਰੀ ਮੰਮੀ ਕੋਲੇ ਜਾ ਕੇ ਆਨਾ। ਉਹ ਘਰੇ ਗਿਆ ਜੀ। ਅੱਗੇ ਉਹ ਇਹ ਇਹ ਮੁੰਡਾ ਪਤਾ ਕੀ ਕਹਿੰਦਾ? ਕਹਿੰਦਾ ਤੂੰ ਮੇਰੇ ਘਰੇ ਜਾ ਕੇ ਕੀ ਕਰ ਲੇਗਾ, ਮੇਰੇ ਮੈਂ ਘਰਦਿਆਂ ਨੂੰ ਐਂ ਕਰਕੇ ਆਇਆ ਵਾ, ਮੇਰੇ ਬਾਰੇ ਬੋਲ ਕੇ ਆਇਆ ਵਾ। ਇਹ ਕਹਿੰਦਾ ਜੀ ਠੀਕ ਆ, ਮੈਂ ਤਾਂ ਜੋ ਕਹਿਣਾ ਸੀਗਾ ਕਹਿਤਾ ਤੇਰੇ ਘਰੇ ਜਾ ਕੇ। ਅੱਗੋਂ ਉਹ ਮੁੰਡਾ ਜਿਹੜਾ ਆਇਆ ਵਾ, ਜਿਹਦੇ ਨਾਲ ਲੜਾਈ ਹੋਈ ਸੀ, ਉਹ ਪੱਚੀ ਤੀਹ ਮੁੰਡੇ ਇਕੱਠੇ ਕਰਕੇ ਲਿਆਇਆ ਜੀ, ਵੱਡੇ ਵੱਡੇ ਦਾਤ। ਮੈਂ ਆਪ ਦੇਖਿਆ ਵਾ, ਇਹਨਾਂ ਦੀ ਵੀਡੀਓ ਬਣੀ ਹੋਈ ਆ ਸੈਲੀਬ੍ਰੇਸ਼ਨ ਪਲਾਜ਼ਾ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਇਹ ਕਿੱਦਾਂ ਪੱਚੀ ਤੀਹ ਇਹ ਤਾਂ ਜੀ ਪਤਾ ਹੀ ਨਹੀਂ ਕਿਹੜੀ ਗੱਲ ਚੱਕ ਰਿਹਾ।
ਕੁੜੀ ਦਾ ਮਸਲਾ ਦੱਸ ਰਹੇ।
ਕੋਈ ਕੁੜੀ ਵਾਲਾ ਨੰਬਰ ਨਹੀਂ ਹੈਗਾ, ਉਹ ਪਤਾ ਨਹੀਂ ਕਦ ਦੀ ਗੱਲ ਆ, ਇਹਨੂੰ ਤਾਂ ਯਾਦ ਨਹੀਂ ਹੈਗਾ, ਪਤਾ ਨਹੀਂ ਕਿਹੜੀ ਗੱਲ ਚੱਕੀ ਜਾਂਦੇ ਆ। ਇੱਦਾਂ ਦਾ ਕੋਈ ਨੋਸਨ, ਬਸ ਉਹੀ ਗੱਲ ਜਿਹੜੀ ਮੈਂ ਦੱਸੀ ਆ।
ਹਥਿਆਰ ਕੀ ਸੀ ਇਹਨਾਂ ਕੋਲ?
ਹਥਿਆਰ ਇਹਨਾਂ ਕੋਲੇ ਕਿਰਪਾਨਾਂ ਸੀਗੀਆਂ, ਲੰਬੇ ਲੰਬੇ ਦਾਂ ਸੀਗੇ ਵੱਡੇ, ਮੈਂ ਆਪ ਅੱਖੋਂ ਦੇਖਿਆ।
ਪਰ ਉਹ ਕਹਿੰਦੇ ਸਾਡੀ ਕੁੜੀ ਨੂੰ ਨੰਬਰ ਦਿੱਤਾ ਗਿਆ ਕਹਿੰਦੇ।
ਇਹ ਤਾਂ ਗੱਲ ਮੈਨੂੰ ਪਤਾ ਨਹੀਂ ਜੀ, ਕੁੜੀ ਵਾਲਾ ਸਿਸਟਮ ਤਾਂ ਸਾਨੂੰ ਵੀ ਨਹੀਂ ਪਤਾ ਕਿੱਥੋਂ ਆ ਗਿਆ ਮੌਕੇ ਤੇ।
ਸੀਸੀਟੀਵੀ ਵਗੈਰਾ ਲੱਗੀ ਮੌਕੇ ਤੇ?
ਹਾਂ, ਮੌਕੇ ਤੇ ਸੀਸੀਟੀਵੀ ਲੱਗੇ ਹੈਗਾ ਜੀ। ਜਿੱਥੇ ਮੈਂ ਕੰਮ ਕਰਦਾ ਉੱਥੇ ਵੀ ਸੀਸੀਟੀਵੀ ਹੈਗੇ ਵਾ। ਮੈਂ ਸਾਹਮਣੇ ਹੀ ਕੰਮ ਕਰਦਾ ਜਿੱਥੇ ਲੜਾਈ ਹੋਈ ਆ, ਤੇ ਇਹ ਸੈਲੀਬ੍ਰੇਸ਼ਨ ਜਿੱਥੇ ਇਹਨਾਂ ਨੇ ਕੁੱਟਿਆ ਵਾ, ਉੱਥੇ ਦੀ ਵੀ ਵੀਡੀਓ ਹੈਗੀ।
ਪ੍ਰਸ਼ਾਸਨ ਤੋਂ ਕੀ ਮੰਗ ਹੈ?
ਪ੍ਰਸ਼ਾਸਨ ਤੋਂ ਮੰਗ ਇਹੀ ਆ ਜੀ, ਸਾਨੂੰ ਇਨਸਾਫ ਚਾਹੀਦਾ ਵਾ।
ਕੰਪਲੇਂਟ ਲਿਖਾਤੀ?
ਕੰਪਲੇਂਟ ਕਰਾਈ ਹੈ ਜੀ ਡਿਵੀਜ਼ਨ ਥਾਣੇ ਛੇ ਛੇ।
Ludhiana Live ਲਈ ਰਜਿੰਦਰ ਸੋਨੀ ਦੀ ਰਿਪੋਰਟ।